ਸਤਿ ਸ਼੍ਰੀ ਅਕਾਲ, Prime ਮੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਮਿਊਨਿਸਪਲ ਐਕਸ਼ਨ ਕਮੇਟੀ ਪੰਜਾਬ ਦੇ ਸੱਦੇ ਤੇ ਸਫਾਈ ਕਰਮਚਾਰੀਆਂ ਦੀਆਂ ਲਟਕਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਅੱਜ ਪ੍ਰਧਾਨ ਨੰਦ ਲਾਲ ਜੀ ਦੀ ਅਗਵਾਈ ਵਿੱਚ ਸਫਾਈ ਸੇਵਕ and other worker union Nagar council Sanaur ਵੱਲੋਂ ਅੱਜ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੁੱਖ ਮੰਗਾਂ ਜੋ ਕਿ ਕੱਚੇ ਮੁਲਾਜ਼ਮ ਪੱਕੇ ਕਰਨ, ਆਊਟਸੋਰਸਿੰਗ ਸਿਸਟਮ ਬੰਦ ਕਰਨਾ ਅਤੇ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨੀ।
ਪੱਕੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਇਹ ਮਿਊਨਿਸਪਲ ਐਕਸ਼ਨ ਕਮੇਟੀ ਪੰਜਾਬ ਦੇ ਸੱਦੇ ਤੇ ਅਸੀਂ ਕਰ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਪਿਛਲੇ ਕਈ ਸਾਲਾਂ ਤੋਂ ਅਸੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜ ਰਹੇ ਹਾਂ, ਪਰ ਸਫਾਈ ਕਰਮਚਾਰੀਆਂ ਨਾਲ ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ ਭਗਵੰਤ ਮਾਨ ਸਰਕਾਰ ਨੇ।
ਕੀ ਕੀ ਮੰਗਾਂ ਨੇ ਪ੍ਰਧਾਨ ਜੀ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਕੱਚੇ ਮੁਲਾਜ਼ਮ ਪੱਕੇ ਕਰਨੇ, ਆਊਟਸੋਰਸ ਸਿਸਟਮ ਬੰਦ ਕਰਨਾ ਤੇ ਪੁਰਾਣੀ ਪੈਨਸ਼ਨ ਲਾਗੂ ਕਰਨੀ, ਇਹ ਸਾਡੀਆਂ ਮੁੱਖ ਮੰਗਾਂ ਨੇ।
ਤੇ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ, ਕਰਨਾ ਪਿਆ ਤੁਹਾਨੂੰ, ਕੀ ਤੁਸੀਂ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ ਕੋਈ ਪਹਿਲਾਂ ਮਿਲਿਆ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਡੀਸੀ ਰਾਹੀਂ ਪਹਿਲਾਂ ਬਹੁਤ ਵਾਰ ਪੰਜਾਹ ਤੋਂ ਜ਼ਿਆਦਾ ਮੰਗ ਪੱਤਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਭੇਜ ਚੁੱਕੇ ਆ, ਪਰ ਹਾਲੇ ਤੱਕ ਮੀਟਿੰਗ ਦਾ ਕੋਈ ਸੱਦਾ ਨਹੀਂ ਸਾਨੂੰ ਮਿਲਿਆ।
ਕੋਈ ਆਇਆ ਹੁਣ ਪ੍ਰਸ਼ਾਸਨ ਅਧਿਕਾਰੀ ਤੁਸੀਂ ਧਰਨਾ ਦਿੱਤਾ ਮਿਲਣ?
ਇਸ ਟਾਈਮ ਹਲੇ ਅਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਨਹੀਂ ਆਇਆ। ਅਸੀਂ ਮੰਗ ਪੱਤਰ ਅਸੀਂ ਈਓ ਸਾਹਿਬ ਨੂੰ ਦੇਵਾਂਗੇ, ਉਹਨਾਂ ਥਰੂ ਅਸੀਂ ਭੇਜਾਂਗੇ।
ਅਸੀਂ ਤੁਹਾਡੀਆਂ ਕਈ ਖਬਰਾਂ ਜਿਹੜੀਆਂ ਧਰਨੇ ਦੀਆਂ ਅਸੀਂ ਕਵਰ ਵੀ ਕੀਤੀਆਂ ਨੇ। ਅਸੀਂ ਅਕਸਰ ਦੇਖਿਆ ਕਿ ਤੁ- ਤੁਹਾਡੇ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਸਫਾਈ ਮ- ਕਰਮਚਾਰੀਆਂ ਨੂੰ ਧਰਨਾ ਹੀ ਦੇਣਾ ਪੈ ਰਿਹਾ। ਕੀ ਕਾਰਨ ਆ ਵੀ ਤੁਹਾਨੂੰ ਧਰਨਾ ਦੇਣਾ ਪੈ ਰਿਹਾ ਹਰੇਕ ਮੰਗ ਲਈ?
ਇਹ ਸਰਕਾਰਾਂ ਮੈਨੂੰ ਲੱਗਦੀ ਹੈ ਕਿ ਦਲਿਤ ਵਿਰੋਧੀ ਸਰਕਾਰ ਹੈ। ਦਲਿਤਾਂ ਨਾਲ ਜਾਣ ਬੁੱਝ ਕੇ ਧੱਕਾ ਕੀਤਾ ਜਾ ਰਿਹਾ ਹੈ ਤਾਂ ਜੋ ਦਸ ਹਜ਼ਾਰ ਰੁਪਏ ਦੇ ਵਿੱਚ ਇਹ ਮਰ ਸਕਣ, ਕਿਉਂਕਿ ਲੋਕ ਸਵੇਰੇ ਮੰਦਿਰ ਮਸਜਿਦ ਜਾਂਦੇ ਆ, ਗੁਰਦੁਆਰੇ ਜਾਂਦੇ ਆ, ਸਾਡੇ ਲੋਕ ਸਵੇਰੇ ਉੱਠ ਕੇ ਗੰਦਗੀ 'ਚ ਹੱਥ ਮਾਰਦੇ ਆ। ਇਹ ਸਰਕਾਰਾਂ ਨੂੰ ਫੇਰ ਵੀ ਆਣਾ ਸਾਡੇ ਤੇ ਬਿਲਕੁਲ ਆਣਾ ਰਹਿਮ ਨਹੀਂ ਆਇਆ।
ਪਰ ਸਰਕਾਰ
ਪੰਜਾਬ ਸਰਕਾਰ ਕੋਲ ਕੁਝ ਦਿਨ ਪਹਿਲਾਂ ਤੁਸੀਂ ਪ੍ਰਦਰਸ਼ਨ ਕਰਿਆ ਸੀਗਾ, ਉਸਦਾ ਕੋਈ ਹੱਲ ਨਿਕਲਿਆ? ਤੁਸੀਂ ਡੀਸੀ ਜਾ ਕੇ ਮੰਗ ਪੱਤਰ ਦੇ ਕੇ ਆਏ ਸੀਗੇ।
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਕੁਝ ਦਿਨ ਪਹਿਲਾਂ ਪਿਛਲੇ ਮਹੀਨੇ ਹੀ ਹਲੇ ਕੜਾ ਤੋੜ ਮੁਜ਼ਾਹਰੇ ਕੀਤੇ ਸੀਗੇ। ਡੀਸੀ ਸਾਹਿਬ ਰਾਹੀਂ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜੇ ਸੀਗੇ, ਪਰ ਉਹਦਾ ਹਾਲੇ ਤੱਕ ਸਾਨੂੰ ਕੋਈ ਕੋਈ ਰਿਸਪੌਂਸ ਨਹੀਂ ਮਿਲਿਆ।
ਹੁਣ ਆਉਣ ਵਾਲੇ ਟਾਈਮ 'ਚ ਕੀ ਅੱਗੇ ਰਣਨੀਤੀ ਤੁਹਾਡੀ ਪਈ ਹੈ?
ਅਗਰ ਹਲੇ ਵੀ ਸਰਕਾਰ ਸਫਾਈ ਕਰਮਚਾਰੀਆਂ ਕੋਈ ਮੀਟਿੰਗ ਜਾਂ ਕੋਈ ਇਹਨਾਂ ਦੀ ਮੰਗਾਂ ਦਾ ਹੱਲ ਨਹੀਂ ਕਰੇਗੀ, ਤਾਂ ਆਉਣ ਵਾਲੇ ਟਾਈਮ ਵਿੱਚ ਇਸ ਤੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਏਗਾ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਬੰਦੇ ਦੀ ਅਸੀਂ ਸੁਣਵਾਈ ਕਰ ਰਹੇ ਹਾਂ। ਕੀ ਕਾਰਨ ਆ ਵੀ ਤੁਹਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਆਮ ਆਦਮੀ ਪਾਰਟੀ ਸਰਕਾਰ ਹੈ, ਮੈਨੂੰ ਦੱਸੋ ਵੀ ਸਾਡੇ ਸਫਾਈ ਕਰਮਚਾਰੀਆਂ ਦੀ ਸਿਰਫ ਦਸ ਹਜ਼ਾਰ ਰੁਪਏ ਤਨਖਾਹ। ਦਿੱਲੀ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਉੱਥੇ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਸਫਾਈ ਕਰਮਚਾਰੀ ਨੂੰ।
ਹਰਿਆਣਾ ਸੂਬਾ ਸਾਡੇ ਨੇੜੇ ਹੈ, ਉਹ ਤਾਂ ਵੀਹ ਹਜ਼ਾਰ ਪਲੱਸ ਹੈ। ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਉੱਥੇ ਵੀ ਵੀਹ ਹਜ਼ਾਰ ਤੋਂ ਇੱਕੀ ਹਜ਼ਾਰ ਤਨਖਾਹ ਮਿਲ ਰਹੀ ਹੈ, ਪਰ ਇੱਥੇ ਦਸ ਹਜ਼ਾਰ ਰੁਪਇਆ ਕਿਉਂ ਹੈ?
ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਤੁਹਾਡੇ ਨਾਲ ਸੰਪਰਕ?
ਸਾਡੇ ਨਾਲ ਮਿਊਨਿਸਪਲ ਐਕਸ਼ਨ ਕਮੇਟੀ ਸਾਡੀ ਪੰਜਾਬ ਦੀ ਬਣੀ ਹੋਈ ਹੈ, ਉਹਦੇ ਵੀ ਤਿੰਨ ਮਿਊਨਿਸਪਲ ਫੈਡਰੇਸ਼ਨ ਤੇ ਮਿਊਨਿਸਪਲ ਕਲੈਰੀਕਲ ਕਾਮਿਆਂ ਦੀ ਜਿਹੜੀ ਯੂਨੀਅਨ ਹੈ, ਤਿੰਨ ਜਥੇਬੰਦੀ ਦੀ ਮਿਊਨਿਸਪਲ ਐਕਸ਼ਨ ਕਮੇਟੀ। ਅੱਜ ਸਾਡੀ ਤਕਰੀਬਨ ਇੱਕ ਸੌ ਵੀਹ ਤੋਂ ਪੱਚੀ ਕਮੇਟੀਆਂ 'ਚ ਰੋਸ ਪ੍ਰਦਰਸ਼ਨ ਚੱਲ ਰਿਹਾ ਸਾਡਾ।
ਪ੍ਰਧਾਨ ਜੀ, ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਧਰਨੇ ਦੇ ਦਰਮਿਆਨ ਵੀ, ਤੁਸੀਂ ਅੱਗੇ ਕੀ ਆਪਣੇ ਸਾਥੀਆਂ ਨੂੰ ਕਹਿਣਾ ਚਾਹੋਗੇ? ਕੀ ਤੁਹਾਡੀ ਰਣਨੀਤੀ ਹੋਵੇਗੀ?
ਅਗਰ ਹੁਣ ਵੀ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰੇਗੀ ਤਾਂ ਆਉਣ ਵਾਲੇ ਟਾਈਮ ਵਿੱਚ ਇਸ ਤੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਏਗਾ। ਜੇ ਸਾਨੂੰ ਕੰਮ ਬੰਦ ਕਰਕੇ ਵੀ ਪ੍ਰਦਰਸ਼ਨ ਕਰਨਾ ਪਿਆ ਤਾਂ ਸਾਰੇ ਸ਼ਹਿਰ ਦਾ ਅਸੀਂ ਸਫਾਈ ਦਾ ਕੰਮ ਬਿਲਕੁਲ ਬੰਦ ਕਰ ਦਿਆਂਗੇ, ਕਿਉਂਕਿ ਪਿਛਲੇ ਦਿਨੀ ਸਾਡੇ ਤੇ ਝੂਠੇ ਪਰਚੇ ਹੋਏ ਆ ਜਿਹੜੇ, ਉਹ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਜ਼ਰੂਰੀ ਹੈ। ਪਿਛਲੇ ਦਿਨੀ ਸਾਡੇ ਤੇ ਝੂਠੇ ਪਰਚੇ ਕਰਾਏ ਗਏ ਸਾਡੇ ਹੀ ਮੁਲਾਜ਼ਮਾਂ ਵੱਲੋਂ। ਅਸੀਂ ਅੱਜ ਐਮਐਲਏ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦੇਵਾਂਗੇ ਕਿ ਉਹਨਾਂ ਝੂਠੇ ਪਰਚਿਆਂ ਦੀ ਇਨਕੁਆਇਰੀ ਕਰਾ ਕੇ, ਅਸੀਂ ਨਹੀਂ ਕਹਿੰਦੇ ਵੀ ਆਣਾ ਤੁਸੀਂ ਆਣਾ ਸਾਡਾ ਪੱਖ ਸੁਣੋ, ਪਰ ਇਨਕੁਆਇਰੀ ਜ਼ਰੂਰੀ ਹੈ। ਉਹਦੀ ਇਨਕੁਆਇਰੀ ਕਰਾ ਕੇ ਜੇ ਅਸੀਂ ਨਿਰਦੋਸ਼ ਹੈ ਤਾਂ ਉਹ ਪਰਚੇ ਰੱਦ ਕਰਾਏ ਜਾਣ, ਨਹੀਂ ਤਾਂ ਜੇ ਸਾਡੇ ਨਾਲ ਬੇਇਨਸਾਫੀ ਹੋਈ ਤਾਂ ਅਸੀਂ ਸ਼ਹਿਰ ਦਾ ਬਿਲਕੁਲ ਕੰਮ ਬੰਦ ਕਰ ਦੇਵਾਂਗੇ।